ਪਰ ਮੱਕੀ ਐਮਐਸਪੀ ਤੋਂ ਛੇ ਸੌ ਰੁਪਈਆ ਘੱਟ ਰੇਟ ਦੇ ਉੱਤੇ ਵਿਕਦੀ ਹੋਈ ਨਜ਼ਰ ਆ ਰਹੀ ਹੈ। ਪਰ ਫਿਰ ਵੀ ਮੱਕੀ ਦੇ ਵਿੱਚ ਵੀ ਹੁਣ ਕਿਸਾਨਾਂ ਨੂੰ ਘਾਟਾ ਹੀ ਪੈਂਦਾ ਨਜ਼ਰ ਆ ਰਿਹਾ ਹੈ।
ਅਲਰਟ ਆ ਸੋਲਾਂ ਜ਼ਿਲ੍ਹਿਆਂ 'ਚ, ਜੇ ਇਹ ਮੀਂਹ ਪੈ ਗਿਆ ਤਾਂ ਕਿਸਾਨਾਂ ਲਈ ਇੱਕ ਸਰਦਰਦੀ ਹੋਰ ਬਣ ਜਾਵੇਗੀ। ਜਾਂ ਜਿਹੜਾ ਮੰਤਰੀ ਕਹਿੰਦਾ ਇੱਕ ਸਾਬਕਾ ਕਾਂਗਰਸ ਦਾ ਕਿ ਮੈਂ ਖਰੀਦਾਂਗਾ, ਤੇ ਭਾਈ ਸਾਹਿਬ ਮੰਡੀ 'ਚ ਮੱਕੀ ਤਾਂ ਪਈ ਆ। ਫਿਰ ਮੂੰਗੀ ਦਾ ਭਾਅ ਨਿਰਧਾਰਤ ਹੋਇਆ ਸੱਤ ਹਜ਼ਾਰ ਤੋਂ ਵੱਧ ਤੇ ਪੰਤਾਲੀ ਸੰਤਾਲੀ ਸੰਤਾਲੀ ਸੌ ਰੁਪਏ ਵਿਕੀ।
ਢਿੱਲੋਂ ਸਾਹਿਬ, ਕਿਸਾਨ ਕਣਕ ਤੇ ਝੋਨੇ ਨੂੰ ਤਰਜੀਹ ਦਿੰਦੇ ਨੇ। ਝੋਨਾ ਹੁਣ ਖੇਤਾਂ ਦੇ ਵਿੱਚ ਲੱਗਣਾ ਸ਼ੁਰੂ ਹੋ ਗਿਆ, ਸਿੱਧੀ ਬਿਜਾਈ ਵਾਲਿਆਂ ਦਾ ਜਿਹੜਾ ਉਹ ਵੀ ਉੱਗ ਗਏ ਨੇ ਉਹਦੇ ਬੀਜ ਵਗੈਰਾ ਜੋ ਪਾਏ ਸੀਗੇ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਫਸਲਾਂ ਨੇ, ਖਾਸ ਕਰ ਮੱਕੀ, ਹੁਣ ਵੀ ਮੱਕੀ ਦੀ ਬਿਜਾਈ ਹੋਣੀ ਆ ਜਿਹੜੀ ਬਰਸਾਤੀ ਮੱਕੀ ਵਗੈਰਾ ਹੈ, ਤੇ ਇਸ ਤੋਂ ਇਲਾਵਾ ਜਿਹੜੀ ਮੱਕੀ ਖੇਤਾਂ ਦੇ ਵਿੱਚ ਖੜੀ ਹੈ ਉਸ ਮੱਕੀ ਦੀ ਫਸਲ ਖੇਤਾਂ ਦੇ ਵਿੱਚੋਂ ਹੁਣ ਮੰਡੀਆਂ 'ਚ ਪਹੁੰਚੀ ਹੈ। ਦਾਅਵੇ ਕੀਤੇ ਜਾ ਰਹੇ ਸੀਗੇ ਕਿ ਤੁਸੀਂ ਮੱਕੀ ਬੀਜੋ, ਅਸੀਂ ਐਮਐਸਪੀ ਦੇ ਉੱਤੇ ਖਰੀਦਾਂਗੇ, ਤਾਂ ਇੱਕ ਜਿਹੜੇ ਕਾਂਗਰਸੀ ਲੀਡਰ ਵੱਲੋਂ ਵੀ ਦਾਅਵਾ ਕੀਤਾ ਗਿਆ ਸੀਗਾ ਕਿ ਉਹ ਵੀ ਐਮਐਸਪੀ ਦੇ ਉੱਤੇ ਕਿਸਾਨਾਂ ਦੀ ਸਾਰੀ ਮੱਕੀ ਖਰੀਦ ਲੈਣਗੇ। ਪਰ ਮੱਕੀ ਐਮਐਸਪੀ ਤੋਂ ਛੇ ਸੌ ਰੁਪਈਆ ਘੱਟ ਰੇਟ ਦੇ ਉੱਤੇ ਵਿਕਦੀ ਹੋਈ ਨਜ਼ਰ ਆ ਰਹੀ ਹੈ। ਜੋ ਛੇ ਸੌ ਰੁਪਈਏ ਦਾ ਨੁਕਸਾਨ ਆ ਕਿਸਾਨਾਂ ਦਾ, ਉਹ ਕੌਣ ਭਰੇਗਾ? ਜਿਵੇਂ ਮੂੰਗੀ ਵਾਰੀ ਵੀ ਕਿਹਾ ਸੀਗਾ ਕਿ ਅਸੀਂ ਭਰਪਾਈ ਕਰਾਂਗੇ, ਤਾਂ ਸ਼ਾਇਦ ਹੋਈ ਜਾਂ ਨਹੀਂ ਹੋਈ ਕਿਸਾਨ ਬਿਹਤਰ ਜਾਣਦੇ ਨੇ, ਪਰ ਫਿਰ ਵੀ ਮੱਕੀ ਦੇ ਵਿੱਚ ਵੀ ਹੁਣ ਕਿਸਾਨਾਂ ਨੂੰ ਘਾਟਾ ਹੀ ਪੈਂਦਾ ਨਜ਼ਰ ਆ ਰਿਹਾ ਹੈ।
ਕਿਸਾਨਾਂ ਨੂੰ ਇੱਕ ਘਾਟਾ ਥੋੜ੍ਹੀ ਹੈ।
ਹੂੰ
ਇਹ ਜਿਹੜਾ ਵੇਰਵਾ ਨਸ਼ਰ ਹੋਇਆ ਇਹ ਸਮਰਾਲਾ ਮੰਡੀ ਦਾ ਹੋਇਆ।
ਹੂੰ
ਉੱਥੇ ਅਠਾਰਾਂ ਸੌ ਰੁਪਏ ਸਰਕਾਰ ਦੀ ਐਮਐਸਪੀ ਦਾ ਰੇਟ ਚੌਵੀ ਸੌ ਰੁਪਏ ਹੈ।
ਹੂੰ
ਕਹ ਮੈਂ ਕੱਲ੍ਹ ਮਲੋਹ ਮੰਡੀ 'ਚ ਵੀ ਗਿਆ, ਜਿਹੜੀ ਪਿੱਛੇ ਇੱਥੇ ਬਰਸਾਤ ਹੋ ਗਈ ਉਹਨੇ ਮੱਕੀ ਦੀ ਫਸਲ ਵੀ ਖਰਾਬ ਕਰਤੀ ਤੇ ਆੜ੍ਹਤੀਆਂ ਵੱਲੋਂ ਉੱਥੇ ਫੜਾਂ ਦੇ ਉੱਤੇ ਮੱਕੀ ਖੰਡਾਈ ਪਈ ਹੈ ਤਾਂ ਕਿ ਜਿਹੜਾ ਉਹਦਾ ਨਿਰਧਾਰਤ ਮਾਪਦੰਡ ਹੈ, ਸਿੱਲ ਕਿੰਨੀ ਹੋਣੀ ਚਾਹੀਦੀ ਹੈ, ਉਹਦੇ ਤੱਕ ਪਹੁੰਚਿਆ ਜਾ ਸਕੇ।
ਹੂੰ
ਜਿਵੇਂ ਹੁਣ ਦੱਸਿਆ ਜਾ ਰਿਹਾ ਕਿ ਅੱਜ ਔਰੰਜ ਅਲਰਟ ਆ ਸੋਲਾਂ ਜ਼ਿਲ੍ਹਿਆਂ 'ਚ, ਜੇ ਇਹ ਮੀਂਹ ਪੈ ਗਿਆ ਤਾਂ ਕਿਸਾਨਾਂ ਲਈ ਇੱਕ ਸਰਦਰਦੀ ਹੋਰ ਬਣ ਜਾਵੇਗੀ। ਜਿਵੇਂ ਮੌਨਸੂਨ ਨੇ ਦਸਤਕ ਦੇਤੀ ਹੈ, ਮੌਨਸੂਨ ਆ ਕੇ ਹਿਮਾਲਾ ਪਰਬਤਾਂ ਦੇ ਨਾਲ ਟਕਰਾ ਗਈ ਹੈ, ਉੱਥੋਂ ਫਿਰ ਇਹ ਮੋੜਾ ਕੱਟਦੀ ਹੁੰਦੀ ਹੈ। ਜੇ ਅਗਲੇ ਦਿਨਾਂ ਦੇ ਵਿੱਚ ਬਰਸਾਤ ਇਸੇ ਤਰ੍ਹਾਂ ਆਉਂਦੀ ਹੈ, ਜਾਰੀ ਰਹਿੰਦੀ ਹੈ, ਤਾਂ ਧਰਵਿੰਦਰ ਸਿੰਘ ਕਿਸਾਨਾਂ ਵਾਸਤੇ ਇੱਕ ਵੱਡੀ ਸਰਦਰਦੀ ਦਾ ਰੁੱਖ ਬਣੇਗੀ ਸੋ ਜਿੰਨੀ ਉਹਨਾਂ ਦੀ ਐਮਐਸਪੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਆਪ ਦਖਲ ਦੇ ਕੇ, ਜਾਂ ਜਿਹੜਾ ਮੰਤਰੀ ਕਹਿੰਦਾ ਇੱਕ ਸਾਬਕਾ ਕਾਂਗਰਸ ਦਾ ਕਿ ਮੈਂ ਖਰੀਦਾਂਗਾ, ਤੇ ਭਾਈ ਸਾਹਿਬ ਮੰਡੀ 'ਚ ਮੱਕੀ ਤਾਂ ਪਈ ਆ, ਫਿਰ ਫਿਰ ਖਰੀਦੋ, ਮਹੂਰਤ ਕਿਹਤੋਂ ਕਢਾਉਣਾ ਹੈ?
ਜੀ।
ਜੋ ਕਹਿੰਦੇ ਹੋ ਕਰਕੇ ਦਿਖਾਓ। ਠੀਕ ਕਿਹਾ ਤੁਸੀਂ, ਜਿਹੜੀ ਸ਼ੁਰੂਆਤੀ ਦੌਰ ਸਰਕਾਰ ਆਈ, ਮੂੰਗੀ ਜੀ ਓਨੇ ਪੈਸਿਆਂ ਤੇ ਦੇਵਾਂਗੇ ਜਿਹੜਾ ਘੱਟ ਹੈ। ਮੂੰਗੀ ਦਾ ਭਾਅ ਨਿਰਧਾਰਤ ਹੋਇਆ ਸੱਤ ਹਜ਼ਾਰ ਤੋਂ ਵੱਧ ਤੇ ਪੰਤਾਲੀ ਸੰਤਾਲੀ ਸੰਤਾਲੀ ਸੌ ਰੁਪਏ ਵਿਕੀ, ਜਿਹੜਾ ਤੇਈ ਸੌ ਰੁਪਏ ਦਾ ਫਰਕ ਪੈ ਗਿਆ, ਕਿਸੇ ਨੇ ਉਹਦੀ ਭਰਪਾਈ ਨਹੀਂ ਕੀਤੀ। ਕਈ ਥਾਵਾਂ ਤੇ ਇੱਕੋ ਹੁੰਦਾ ਇਹਨਾਂ ਕੋਲੇ, ਇਹ ਜੀ ਮਾਪਦੰਡਾਂ ਤੇ ਖਰਾ ਨਹੀਂ ਉਤਰਦੀ। ਸੋ ਕਿਸਾਨ ਉਹਨੂੰ ਕੁਦਰਤ ਦੀ ਮਾਰ ਵੀ ਪੈਂਦੀ ਹੈ, ਇੰਦਰ ਦੇਵਤਾ ਦੀ ਮਾਰ ਵੀ ਪੈਂਦੀ ਹੈ, ਉਹਨੂੰ ਜਿਹੜੀ ਭਾਅ ਦੀ ਮਾਰ ਹੈ ਇਹ ਵੀ ਪੈਂਦੀ ਹੈ, ਖਰਚੇ ਨਹੀਂ ਨਿਕਲਦੇ। ਇਸੇ ਕਰਕੇ ਝੋਨਾ ਤੇ ਕਣਕ ਤੇ ਕਿਸਾਨ ਆਕਰਸ਼ਿਤ ਰਹਿੰਦੇ ਹੈ। ਐਤਕੀਂ ਥੋੜ੍ਹਾ ਜਿਹਾ ਫਰਕ ਪਿਆ ਕਿ ਕੁਝ ਕਪਾਹ ਤੇ ਨਰਮੇ ਅਧੀਨ ਖਾਸ ਕਰ ਮਾਲਵਾ ਖੇਤਰ ਦੇ ਵਿੱਚ, ਪੰਜਾਬ ਦੇ ਵਿੱਚ ਰਕਬਾ ਵਧਿਆ, ਇੱਕ ਸ਼ੁਭ ਸ਼ਗਨ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।